ਅਨਿਗੜ ਤੇ ਨੱਬਾ ਰੋਡ ਤੇ ਇੱਕ ਸਰਵ ਫੈਕਟਰੀ ਵਿੱਚ ਨਕਲੀ ਕਿਊ ਬਣਾਉਣ ਦੀ ਫੈਕਟਰੀ ਦਾ ਪਰਦਾ ਫਾਸ਼ ਹੋਇਆ ਹੈ। ਸਿਹਤ ਵਿਭਾਗ ਵੱਲੋਂ ਕੀਤੀ ਗਈ ਰੇਡ ਦੌਰਾਨ ਫੈਕਟਰੀ ਚੋਂ ਕਰੀਬ 700 ਲੀਟਰ ਕਿਊ ਬਰਾਮਦ ਹੋਇਆ। ਅਨਹਾਈਜੈਨਿਕ ਢੰਗ ਨਾਲ ਇੱਕ ਅੰਧੇਰੀ ਗੁਫਾ ਵਿੱਚ ਬਣਾਏ ਜਾ ਰਹੇ ਇਸ ਕਿਊ ਦਾ ਪਰਦਾ ਫਾਸ਼ ਖੁਦ ਸਿਹਤ ਵਿਭਾਗ ਦੇ ਅਫਸਰਾਂ ਵੱਲੋਂ ਫਲੈਸ਼ਲਾਈਟ ਲਗਾ ਕੇ ਕੀਤਾ ਗਿਆ। ਇਹ ਦੇਖੋ ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ, ਬੜਾ ਖਸਤਾ ਹਾਲ ਦੇ ਵਿੱਚ ਹੈ ਤੇ ਆਹ ਤੁਸੀਂ ਦੇਖੀਰੋਂ ਟੀਨ ਜਿਹੜੇ ਨੇ 170 ਟੀਨ ਖਾਲੀ ਪਏ ਨੇ। ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵਿੱਚ ਹੋਏਗਾ। ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ। ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ। ਹਣੀ ਆ ਦੇਖੋ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ। ਆ ਸੋਇਬੀਨ ਆਇਲ ਦਾ ਬਨਸਪਤੀ ਦਾ ਇਹ ਸਾਰੇ ਕੀ ਇਹਦੇ ਯੂਜ਼ ਕੀਤੇ ਹੋਏ ਆ। ਜਿਹੜਾ ਇਹ ਕੈਮੀਕਲ ਹੈ ਇਹਨੂੰ ਅਜੇ ਸੈਂਟ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜਿਆਦਾ ਸਿਹਤ ਲਈ ਖਾਨੀਕਾਰਕ ਹੈ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਕੀ ਕਹ ਰਿਹਾ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਹਾਂ ਬਾਹਰ ਗਿਆ ਹੋਇਆ ਹੂੰ ਪਕਾਉਣ again later ਨਹੀਂ ਤੁਸੀਂ ਫਿਰ ਕੀ ਫਲੇਵਰ ਮਿਲਾਮਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਫਾਈਨਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ ਬੋਈ ਹੁਣ ਮੰਨ ਕੇ ਚਲੋ ਇਸੀ ਜੋਤਾਂ ਵਾਸਤੇ ਕਿਉਂ ਨਹੀਂ ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ ਇਹ ਤਾਂ ਵੱਟੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਣੇ ਹੋ ਤੁਸੀਂ ਇਹ ਆਪ ਖਾਣੇ ਹੋ ਨਾ ਆਪ ਰਫਾਈਨਡ ਵਰਤਦੇ ਆ ਇਸ ਦਾ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਲੋਕਾਂ ਨੂੰ ਖੁਲਾ ਰਹੇ ਹੋ ਨਹੀਂ ਜੀ ਤਾਂ ਜਿਵੇਂ ਸਾਨੂੰ ਕਹਿੰਦੇ ਜੁੱਤਾ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਤੁਹਾਡੇ ਨਾਲ ਗੱਲ ਕਰਾਂ ਮੈਂ ਡਾਕਟਰ ਬਲਜੀਤ ਸਿੰਘ ਡੀ ਐਚਓ ਸੰਗਰੂਰ ਸਰ ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਤੇ ਕੀ ਕੁਝ ਬਰਾਮਦ ਹੋਇਆ ਸਾਡੇ ਨੂੰ ਗੁਪਤ ਸੂਚਨਾ ਮਿਲੀ ਸੀ ਭਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇਸੀ ਕੀ ਦਾ ਧੰਦਾ ਚੱਲ ਰਿਹਾ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ ਹਾਂ ਸੇਮਪਲ ਪਰ ਲੈ ਲੈਗੇ ਨੇ ਸਰ ਹਾਂ 6 ਸੇਮਪਲ ਲੈ ਲੈਗੇ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ ਸਰ ਕਿਸ ਤਰ੍ਹਾਂ ਦੇਖਦੇ ਹਾਂ ਕਿ ਜਿਹੜਾ ਇਹ ਫਲੇਵਰ ਵਗੈਰਾ ਬਣਾਉਂਦੇ ਨੇ ਕਿੰਨਾ ਕਿਤੇ ਸਿਹਤ ਨਾਲ ਖਲਵਾੜ ਵੀ ਕੀਤਾ ਜਾ ਰਿਹਾ ਹੈ ਹਾਂ ਬਿਲਕੁਲ ਇਸ ਸਿਹਤ ਲਈ ਕੋਈ ਅੱਛਾ ਗਲਤ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ ਸਰ ਫੈਕਟਰੀ ਦਾ ਓਨਰ ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ ਮਾਨਸ਼ਾ ਤੋਂ ਹੈ बार-बार ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਹੈ ਇੱਥੇ ਆ ਜੀ ਸਰ ਮੈਂ ਚਰਨਜੀਤ ਸਿੰਘ ਫੂਡ ਸੇਫਟੀ ਅਫਸਰ ਸੰਗਰੂਰ ਅੱਜ ਅਸੀਂ ਇੱਥੇ ਪਵਾਨੀਗੜ੍ਹ ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨਾਬਰ ਰੋਡ ਤੇ ਸਰਫ ਦੀ ਫੈਕਟਰੀ ਵਿੱਚ ਇਹ ਘੋ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੈਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ। ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਿਫਾਈਨਡ ਔਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ। ਉਦੇ ਅਸੀਂ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ ਅਸੀਂ ਇਸ ਜੁਨਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁਨਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਿਰਫ ਦਾ ਅਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਿਰਫ ਤਾਂ ਸਰਫ ਦੀ ਆਰਚ ਇਦਾਂ ਬਣਾ ਸਕਦਾ ਹੈ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ ਦੋ ਨੰਬਰ ਦੇ ਵਿੱਚ ਇਨਾ ਕੋਈ ਫੂਡ ਲਾਇਸੈਂਸ ਹੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰਸੋ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ Shamla Chandar Building maintenance handyman under cheque trade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checktrade.com, ID number 921760, Shyamalan Chander Center, call him on this number 074884161. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ